ਦੱਸੋ ਵੀ ਇਲਾਜ ਕੀ ਕਰੀਏ ਹੁਣ? ਨਹੀਂ, ਦੱਸੋ ਹੁਣ ਇਲਾਜ ਕੀ ਤੁਹਾਡਾ ਕਰਾਂ ਹੁਣ ਮੈਂ? ਇਹ ਦੱਸ ਹੁਣ ਤੂੰ। ਹਾਂ, ਦੱਸਦੇ ਨਹੀਂ ਜੇ, ਦੱਸਦੇ ਨਹੀਂ ਜੇ, ਇਲਾਜ ਕੀ ਕਰੀਏ ਤੁਹਾਡਾ? ਇਧਰ ਬਾਜ਼ਾਰ ਨੂੰ ਇਹਨੂੰ ਕਰ, ਕਰ ਲੈ ਇਹਨੂੰ ਬਾਜ਼ਾਰ ਨੂੰ, ਇਧਰੋਂ ਕਰ, ਇਧਰੋਂ ਮੋੜ ਤੈਨੂੰ ਮੈਂ ਕਿਹਾ ਬਾਜ਼ਾਰ ਨੂੰ ਕਰ ਲੈ।
ਨਹਿਰ ਤੇ ਖੜਨੀ ਅਸੀਂ।
ਮੈਂ ਤੈਨੂੰ ਆਂਹਦਾ ਉਧਰੋਂ ਕਰ ਲਾ ਬਈ, ਨਹਿਰ ਤੇ ਸਭ ਬੂਟਾ ਲੱਗਣ ਡਿਆ।
ਪਾਣੀ ਢਾਉਣਾ ਵਿੱਚੋਂ।
ਮੈਂ ਆਂਹਦਾ ਐ ਨੂੰ ਕਰ ਲੈ ਤੈਨੂੰ ਤਾਂ। ਮੈਂ ਟੀਮ ਲੱਗਾ ਸੱਦਣ। ਅੱਜ ਭਰਾਓ ਹੈਗੀ ਆ, ਇਹ ਅੱਜ ਫੇਰ ਆ ਗਏ ਆ, ਇਹ ਅੱਜ ਫੇਰ ਆ ਗਏ ਅੱਜ, ਪਰ ਲਿਹਾਜ ਨਹੀਂ ਰੱਖਣਾ ਇਹਨਾਂ ਦਾ। ਅੱਜ 14 ਤਰੀਕ ਹੈ ਤੇ ਖਾੜੇ ਜੇ ਇਹਨੂੰ ਮੈਂ ਬੜੀ ਵਾਰ ਆਖਿਆ ਵੀ ਤੂੰ ਜਾ ਪਾਸੇ ਜਾ ਭੱਜ। ਅੱਜ ਮੈਂ ਫੜ ਲਿਆ ਵਾ, ਅੱਜ ਮੈਂ ਲਿਹਾਜ ਨਹੀਂ ਰੱਖਣਾ। ਕਰ ਲੈ ਜਾ, ਨਹੀਂ ਤੇ ਮੈਂ ਬੰਨ੍ਹ ਲੈਣੀ ਆ ਅੱਜ ਮੇਰਾ ਵੀਰ। ਮੈਂ ਜਥੇਬੰਦੀ ਲੱਗਾ ਸੱਦਣ ਆਪਦੀ। ਮੈਂ ਤੈਨੂੰ ਕਿੰਨੀ ਵਾਰ ਕਹਿ ਤਾ ਵੀ ਤੈਨੂੰ ਨਾ ਇੱਥੇ ਨਾ ਦਿਖਣ ਵਾ। ਕਿੰਨੇ ਬੂਟੇ ਲੱਗੇ ਸਾਰੇ ਉਧਰ ਆ ਬੂਟੇ ਫੇਰ ਲੈ ਇਹਦੇ ਲੱਗਾ ਲਾਉਣ। ਤੈਨੂੰ ਇੱਕ ਨਾ ਕਿੰਨੀ ਵਾਰ ਤੈਨੂੰ ਮੈਂ ਕਹਿ ਤਾ ਤੈਨੂੰ ਮੈਂ ਲਾੜਨਾ। ਮੈਂ ਕਿੰਨੀ ਵਾਰ ਕਿਹਾ ਵਾ ਮੈਂ ਤੈਨੂੰ ਲਾੜਨਾ, ਕਿੰਨੀ ਵਾਰ ਪ੍ਰੇਮ ਨਾਲ ਕਿਹਾ ਭੈਣਾਂ ਧੀਆਂ ਹੈ।
ਇੱਥੇ 5 ਦਿਨ ਹੋਰ ਪਹਿਲਾਂ ਰਹਿ ਗਏ।
ਯਾਰ ਮੈਂ ਮੰਨਦਾ ਪਰ ਤੂੰ ਕਿੰਨੇ ਕਿੰਨੇ ਬਾਜ਼ਾਰ 'ਚ ਨਹੀਂ ਵੜਨਾ, ਬੂਟੇ ਬੜੇ ਲੱਗੇ ਆ, ਤੂੰ ਫੇਰ ਮੈਂ ਖਪ ਗਿਆ ਇੱਥੇ। ਇਹਨੂੰ ਲੈ ਜਾ ਮੇਰਾ ਵੀਰ, ਮੈਂ ਨਾਰਲੀ ਦੇ ਮੋੜ ਤੱਕ ਨਹੀਂ ਟਿਕਣਾ ਚਾਹੀਦਾ। ਮੈਂ ਇੱਥੇ ਲੱਤਾਂ ਝਾੜ ਦੇਣੀਆਂ ਨਾਲ ਤੇਰੇ ਦੇ ਨਾਲ ਡੰਗਰਾਂ ਦੀਆਂ। ਤੁਸੀਂ ਬੇੜਾ ਗਰਕ ਕੀਤਾ ਪੰਜਾਬ ਦਾ।
ਜੰਡ ਸਾਹਿਬ, ਮਸਲਾ ਹੱਲ ਕੋਈ।
ਲੈ ਅੱਜ ਮੈਂ ਇਹ ਮੈਨੂੰ ਨਿਗਾਹ ਨਹੀਂ ਆਉਣਾ ਜੇ ਮੈਂ ਤੇਰੇ ਤੇ ਹੀ ਆ ਸਾਰੀ ਦਿਹਾੜੀ। ਇਹ 14 ਤਰੀਕ ਆ ਤੇ ਸਵੇਰੇ 10, 10:30 ਦਾ ਟਾਈਮ ਆ। ਇਹਨੂੰ ਮੈਂ ਬੜੀ ਵਾਰਾਂ ਕਿਹਾ, ਧੀਆਂ ਭੈਣਾਂ ਵੀ ਆਖਦੀਆਂ ਵੀਰ ਜੀ ਕੋਈ ਨਹੀਂ ਸਾਡਾ ਬਚਾ, ਕੋਈ ਨਹੀਂ ਅਸੀਂ ਪਰ ਇਹ ਹਟਦਾ ਹੀ ਨਹੀਂ ਆ, ਇਹ ਹਟਦਾ ਹੀ ਨਹੀਂ ਆ। ਇਹਨੂੰ ਅੱਜ ਇਹਨੂੰ ਮੈਂ ਜਾ ਸਿਖਾਊਂ ਇਹਨੂੰ ਮੈਂ। ਚੱਲ ਚੱਲ ਮੇਰਾ ਵੀਰ ਚੱਲ ਜਾ। ਭਰਾਓ ਏਕਤਾ ਕਰੋ, ਇਹ ਗੰਦ ਬੜਾ ਪਾਇਆ ਵੇ ਆ ਭੈਣ ਚੋਦ, ਸਭ ਸੜਕਾਂ ਲਬੇੜਦੀਆਂ ਜਿੱਦਾਂ ਇਹਨਾਂ ਦੇ ਪਿਓਆਂ ਦੀਆਂ ਸੜਕਾਂ ਇਹਨਾਂ ਦੀਆਂ, ਇਹਨਾਂ ਠੇਕਾ ਲਿਆ ਭੈਣ ਚੋਦ। ਇੱਥੇ ਪੰਜਾਬ ਦੇ ਵਿੱਚ ਗੰਦ ਪਾਇਆ ਤੁਹਾਂ। ਨਿਕਲ ਜਾ ਇੱਥੇ, ਮੈਂ ਹਜ਼ੂਰ ਚ ਦੇ ਪਾ ਮੈਂ ਲੱਤਾਂ ਝਾੜ ਦੇਣੀਆਂ, ਨਿਕਲ ਜਾ ਮੇਰਾ ਵੀਰ। ਇਹ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਆ, ਤੁਸੀਂ ਵੀ ਸੁੱਤੇ, ਤੁਹਾਡਾ ਪ੍ਰਸ਼ਾਸਨ ਵੀ ਸੁੱਤਾ ਪਿਆ ਹੈ। ਇੱਥੋਂ ਥੋੜ੍ਹਾ ਜਿਹਾ ਧਿਆਨ ਕਰੋ ਸਾਡੇ ਪੰਜਾਬ ਦੇ ਵਿੱਚ। ਤੁਹਾਂ ਇੱਥੇ ਵੇਖੋ ਜਿੰਨਾ ਬੂਟਾ ਲਾਇਆ ਇਹਨਾਂ ਸਭ ਉਜਾੜ ਕੇ ਰੱਖਤਾ, ਇਹਨਾਂ ਧਿਆਨ ਰੱਖੋ ਥੋੜ੍ਹਾ ਜਿਹਾ। ਚੱਲ ਮੇਰਾ ਵੀਰ, ਮੈਂ ਮਗਰੇ ਆ ਗਿਆ ਮੋਟਰਸਾਈਕਲ ਲੈ ਕੇ, ਚੱਲ।